ਕੰਡੀ ਪਾ।
ਐਕਸਪਲੇਨ ਕਰਾਂ ਮੈਂ? ਹਾਂ, ਐਕਸਪਲੇਨ। ਤਾਂ ਕੀ ਹਾਲ ਮਿੱਤਰੋ, ਆਜੋ ਅੱਜ ਤੁਹਾਨੂੰ ਦਿਖਾਉਂਦੇ ਅਸੀਂ ਕਿੰਨੂੰ ਆਉਣ ਦੇ। ਤਾਂ ਮਿੱਤਰੋ, ਆ 0.0 ਵਾਲੇ ਪਟੇ ਆ ਜਿਹੜੇ ਕਿ ਘੁੰਮਦੇ ਆ ਜਮਾਂ 1 2 ਲੈਵਲ ਦੇ ਸਪੀਡ ਤੇ। ਤੇ ਆਹ ਇਹਨਾਂ ਦਾ ਚੱਕਰ ਹੁੰਦਾ ਗਾ 750 ml ਦੇ ਵਿੱਚ ਮੰਨ ਕੇ ਚਲੋ ਇਹਨਾਂ ਨੇ ਰੀਡਿੰਗ ਦੇਣੀ ਹੁੰਦੀ ਆ। ਉਸ ਤੋਂ ਬਾਅਦ ਕਿੰਨੂ ਨਿਕਲਦੇ ਆ, ਕਰੇਟਾਂ ਦੇ ਵਿੱਚ ਪੈਂਦੇ ਆ, ਠੀਕ ਹੈ। ਇੱਕ ਵੱਡਾ ਛੋਟਾ ਸਾਰਾ ਇਹ ਅਲੱਗ ਕਰ ਦਿੰਦੇ ਆ। ਉਸ ਤੋਂ ਬਾਅਦ ਦੋ ਬੰਦੇ ਹੁੰਦੇ ਆ ਆਪਣੇ ਉੱਥੇ, ਉਹ ਉੱਥੇ ਧਾਗਾ ਲਾਉਂਦੇ ਆ ਤੇ ਉਸ ਤੋਂ ਬਾਅਦ ਆਪ ਚੱਕ ਕੇ ਤੇ ਖਾਨੇ ਬਣੇ ਹੁੰਦੇ ਆ, ਨੰਬਰਾਂ 'ਚ ਲਿਖਦੇ ਆ। ਤੇ ਆਹ ਚੀਜ਼ਾਂ ਤੇ ਉੱਤੇ ਪਲਾਸਟਿਕ ਲੱਗੀ ਹੋਈ ਆ, ਕਿਉਂਕਿ ਕਿੰਨੂ ਡਿੱਗਦਾ, ਇਹਨਾਂ ਤੇ ਵੈਕਸ ਹੁੰਦੀ ਹੈ ਜਿਹੜੀ, ਆਹ ਵੈਕਸ ਲਾ ਲਾ ਕੇ ਕਾਲੇ ਹੋ ਜਾਂਦੇ ਆ। ਤੇ ਕਿੰਨੂ ਨੂੰ ਵੈਕਸਿੰਗ ਇਸੇ ਲਈ ਕਰਦੇ ਆ ਕਿਉਂਕਿ ਉਹਨਾਂ ਨੂੰ ਕਲਰ ਚੜਾ ਸਕੇ, ਚਮਕ ਕਰ ਸਕਦੇ ਆ। ਹਾਂ ਬਾਈ, ਉੱਧਰ ਸਾਰੇ ਮਸ਼ੀਨ ਜਾ ਕੇ ਦਿਖਾ ਦੇ।
ਲਾਸਟ ਤੇ ਕਹਿ ਦੇ, ਮਿਲਦੇ ਆ ਅਗਲੀ ਵੀਡੀਓ 'ਚ।
ਤਾਂ
ਚਾਰ ਇਕੱਠੇ।
ਹਾਂਜੀ, ਉਹ ਥੱਲੇ।
ਹਾਂ, 4 3 1।
ਦੋ ਦੋ।
1, 2, 3, 4 ਇਕੱਠੇ, 5, 6, 7 ਇਕੱਠਾ, 8। ਮੇਰੀ ਗੱਲ ਸੁਣ।
ਮੇਰੀ ਵੀਡੀਓ ਦਿਖਾਈ ਮਾੜੀ।
ਇੱਕ ਮਿੰਟ ਭੈਣ, ਮੈਨੂੰ ਤਾਂ ਪਾਉਣੀ ਨਹੀਂ ਆਉਂਦੀ, ਪਾਵਾਂ ਕਿੱਥੇ?
ਇੱਕ ਆ ਜੀ, ਦੋ ਆ ਜੀ ਇਕੱਠੇ।